ਹੁਸਨ heer ਦਾ। ਕਰਨੀ heer ਦੇ ਹੁਸਨ ਦੀ ਸਿਫਤ ਔਖੀ, ਨਕਸ਼ਾ ਉੱਭਰੇ ਨਹੀਂ ਬਿਆਨ ਵਿੱਚੋਂ। ਆਉਂਦੀ ਝੂਲਦੀ ਨੱਢੜੀ ਹੂਰ ਕੋਈ, ਤਿਲਕ ਡਿੱਗ ਪਈ ਜਿਵੇਂ ਅਸਮਾਨ ਵਿੱਚੋਂ। ਕੋਹ ਕਾਫ ਦੀ ਪਰੀ ਜਾਂ ਸ਼ਾਹਜ਼ਾਦੀ, ਝੰਗ ਅੱਪੜੀ ਮੁਲਕ ਈਰਾਨ ਵਿੱਚੋਂ। ਹੁਸਨ ਪਰੇ ਤੋਂ ਪਰੇ ਨੇ ਜੱਗ ਅੰਦਰ, ਹੈ ਪਰ ਵੱਖਰੀ heer ਜਹਾਨ ਵਿੱਚੋਂ। ਤਾਰੇ ਢਲਕਦੇ ਉਹਦਿਆਂ ਵਿੱਚ ਨੈਣਾਂ, ਮੱਥਾ ਚੌਦ੍ਹਵੀਂ ਰਾਤ ਦਾ ਚੰਦ ਮੀਆਂ। ਰੂਪ ਲਹਿਰਦਾ ਛਲਕਦਾ ਕੈਫ ਭਰਿਆ, ਬੋਤਲ ਜਿਵੇਂ ਸ਼ਰਾਬ ਦੀ ਬੰਦ ਮੀਆਂ। ਲੜੀ ਲਮਕਦੀ ਸੁੱਚਿਆਂ ਮੋਤੀਆਂ ਦੀ, ਉਹਦੇ ਹੱਸਦੇ ਲਿਸ਼ਕਦੇ ਦੰਦ ਮੀਆਂ। ਕਾਰੀਗਰੀ ਖੁਦਾ ਦੀ ਖਤਮ ਹੋਈ, ਸਾਜ ਆਪਣੀ ਮਨ ਪਸੰਦ ਮੀਆਂ। ਲਈਆਂ ਖੋਹ ਰੰਗੀਨਿਆਂ ਸੁਪਨਿਆਂ ਤੋਂ, ਖੇੜਾ ਲੈ ਲਿਆ ਖਿੜੀ ਗੁਲਜ਼ਾਰ ਵਿੱਚੋਂ। ਸ਼ੌਕ ਨੱਖਿਆਂ ਘੁੰਮਦੇ ਭੌਰਿਆਂ ਦਾ, ਸੂਤੀ ਚਾਨਣੀ ਚੰਦ ਦੀ ਤਾਰ ਵਿੱਚੋਂ। ਪਾਰੇ ਵਿੱਚ ਲਪੇਟਿਆ ਬਿਜਲੀਆਂ ਨੂੰ, ਰੋੜ ਰੋੜਿਆ ਕਿਸੇ ਝੁਲਾਰ ਵਿੱਚੋਂ। ਇਕੱਠੇ ਕਰ ਲਿਆ ਛਣਕਦੇ ਨਗਮਿਆਂ ਨੂੰ, ਥਰ ਥਰ ਟੁਣਕਦੀ ਤਾਰ ਸਿਤਾਰ ਵਿੱਚੋਂ। ਜੋਬਨ ਸਾਂਭਿਆ ਨੌਜਵਾਨੀਆਂ ਦਾ, ਖੇੜੇ ਚੂਪ ਲਏ ਸਭ ਬਹਾਰ ਵਿੱਚੋਂ। ਪੱਤੇ ਫੁੱਲ ਗੁਲਾਬ ਦੇ ਫੋਲ ਮਾਰੇ, ਸ਼ਹਿਦ ਫੇਰਿਆ ਦੁੱਧ ਦੀ ਧਾਰ ਵਿੱਚੋਂ। ਗੁੰਨੇ ਊਸ਼ਾ ਦੇ ਰੰਗ ਫਰਿਸ਼ਤਿਆਂ ਨੇ, ਤਾਂ ਹੀ ਖਾਕ ਦੀ ਹੋਰ ਤਸੀਰ ਹੋਈ। ਟੁਕੜੀ ਨੂਰ ਦੀ ਝੰਗ ਸਿਆਲ ਅੰਦਰ, ਕਰੀ ਚੂਚ ਕੇ ਖਾਨ ਦੇ heer ਹੋਈ। ਤਿੱਖਾ ਨੱਕ ਤਲਵਾਰ ਦੀ ਧਾਰ ਕਾਤਲ, ਨੈਣ ਕਜਲੇ ਖੂਨ ਗੁਜ਼ਾਰਦੇ ਸੀ। ਜ਼ੁਲਫਾਂ ਕਾਲੀਆਂ ਪਲਮੀਆਂ ਮੁਖੜੇ ਤੇ, ਫੂਕਾਂ ਨਾਗ ਕੁਰੁੰਡੀਏ ਮਾਰਦੇ ਸੀ। ਟੋਏ ਹੱਸਦੀਆਂ ਗੱਲ੍ਹਾਂ ਵਿੱਚ ਪੈਣ ਡੂੰਘੇ, ਉਹਦੇ ਰੂਪ ਨੂੰ ਹੋਰ ਸ਼ਿੰਗਾਰਦੇ ਸੀ। ਕੁੜਤੀ ਪਾੜ ਕੇ ਬਾਹਰ ਨੂੰ ਪਾਉਣ ਝਾਤੀ, ਸ਼ੋਖ ਸੰਤਰੀ ਹਿੱਕ ਉਭਾਰਦੇ ਸੀ। ਬਾਹਾਂ ਮਰਮਰੀ ਗੋਲ ਤੇ ਲੰਮੀਆਂ ਸੀ, ਰਿੜਕ ਚਮਕੀਆਂ ਦੁੱਧ ਮਧਾਣੀਆਂ ਨੂੰ।
ਹਾਲੀ ਹਲ ਖਲਿਆਰਦੇ ਵੇਖ ਉਹਨੂੰ, ਲੇਖੇ ਭੁੱਲਦੇ ਬੁੱਢੜਿਆਂ ਵਾਣੀਆਂ ਨੂੰ। ਟੇਢੀ ਨਜ਼ਰ ਦੇ ਨਾਲ ਤੜਫਾ ਜਾਏ, ਸ਼ੋਰਾ ਆਪਣੀ ਉਮਰ ਦੇ ਹਾਣੀਆਂ ਨੂੰ। ਆਏ ਮਲਕੜੇ ਕਦੇ ਕਿਨਾਰਿਆਂ ਤੇ, ਲੱਗੇ ਅੱਗ ਝਨਾਂ ਦੇ ਪਾਣੀਆਂ ਨੂੰ। ਉਹਨੂੰ ਕੱਪੜੇ ਰੇਸ਼ਮ ਰੇਸ਼ਮੀ ਜਿਸਮ ਉੱਤੇ, ਨਾਲ ਸ਼ਾਨ ਕਿਆਮਤੀ ਸਜਦੇ ਸੀ। ਝੁਮਕੇ ਝੂਲਦੇ ਵਾਲੀਆਂ ਨਾਲ ਜਿਹੜੇ, ਜਾਣ ਬੁੱਝ ਕੇ ਧੌਣ 'ਤੇ ਵੱਜਦੇ ਸੀ। ਬਾਹਾਂ ਤਿਰਛੀਆਂ ਕਹਿਰ ਦੰਦਾਸੜੇ ਦਾ, ਲਸ਼ਕਰ ਰੂਪ ਦੇ ਕੜਕਦੇ ਗੱਜਦੇ ਸੀ। ਸਾਂਭ ਤਸਮੀਆਂ ਆਕ ਲਾਹੌਲ ਵੱਲਾ, ਫਕਰ ਜਾਨ ਲੁਕਾ ਕੇ ਭੱਜਦੇ ਸੀ, ਫਕਰ ਜਾਨ ਲੁਕਾ ਕੇ ਭੱਜਦੇ ਸੀ।